ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਮਹਾਨ ਬਖਸ਼ਿਸ਼ ਹੋਈ। ਭਾਈ ਦਇਆ ਸਿੰਘ ਦੀ ਸੰਪਰਦਾ ਦੇ ਚਮਕਦੇ ਸਿਤਾਰੇ ਸੰਤ ਬਾਬਾ ਈਸ਼ਰ ਸਿੰਘ ਜੀ ਨੌਵੇਂ ਰਤਨ, ਦਸਵੇਂ ਰਤਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਨੇ ਬਚਨ ਕੀਤਾ। ਜਦੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਭੇਵੇ ਵਾਲੇ, ਜਦੋਂ ਸੰਤ ਬਾਬਾ ਹਰਬੰਸ ਸਿੰਘ ਜੀ ਨੇ, ਬਾਬਾ ਬਚਨ ਸਿੰਘ ਜੀ ਨੇ ਮਹਾਂਪੁਰਖਾਂ ਨੂੰ ਭੇਵੇ ਦੀ ਧਰਤੀ ਤੇ ਭੇਜਿਆ। ਇਹ ਭੇਵੇ ਦੀ ਧਰਤੀ ਰਿਸ਼ੀਆਂ ਮੁਨੀਆਂ ਦੀ ਧਰਤੀ। ਜਦੋਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦਾ ਜਨਮ ਭੂਲਪੁਰ ਪਾਕਿਸਤਾਨ ਤੋਂ ਬਜ਼ੁਰਗ ਆਏ, ਬਾਪੂ ਬੰਤਾ ਸਿੰਘ, ਮਾਤਾ ਪ੍ਰਕਾਸ਼ ਕੌਰ, ਪਾਕਿਸਤਾਨ ਤੋਂ ਆਏ, ਭੂਲਪੁਰ ਆਏ। ਭੂਲਪੁਰ ਦੀ ਧਰਤੀ ਤੋਂ ਇਸ ਭੇਵੇ ਦੀ ਰਿਸ਼ੀਆਂ ਮੁਨੀਆਂ ਦੀ ਧਰਤੀ, ਜਿਹੜੀ ਇਹ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ, ਇਸ ਧਰਤੀ ਦੀ ਪੁਕਾਰ ਸੀ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਦੋਂ ਧਰਤੀ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਆਇਆ, ਇਸੇ ਤਰ੍ਹਾਂ ਇਹ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਪਵਿੱਤਰ ਧਰਤੀ ਹੈ ਭੇਵਾ, ਜਿਸ ਧਰਤੀ ਤੇ ਜਦੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਭੇਵੇ ਵਾਲੇ ਇੱਥੇ ਆਏ ਤੇ ਸੰਤ ਬਾਬਾ ਮਾਨ ਸਿੰਘ ਜੀ ਹੱਸ ਕੇ ਕਹਿਣ ਲੱਗੇ, ਅੱਜ ਸੰਤ ਬਾਬਾ ਹਰਬੰਸ ਸਿੰਘ ਜੀ ਨੇ ਅੱਜ ਇੱਕ ਅੰਬ ਦੀ ਥਾਂ ਤੇ ਅੰਬ ਦਾ ਬੂਟਾ ਲਾਇਆ। ਜਿਵੇਂ ਗੁਰਬਾਣੀ ਵਿੱਚ ਆਉਂਦਾ ਹੈ ਕਿ ਕਬੀਰ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਚਰਨਾਂ ਨਾਲ ਜੋੜਿਆ, ਇਸ ਧਰਤੀ ਤੇ ਆ ਕੇ ਸੰਤ ਬਾਬਾ ਈਸ਼ਰ ਸਿੰਘ ਰਾਲੇ ਵਾਲਿਆਂ ਨੂੰ ਇੱਕ ਵਾਰੀ ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਨੇ, ਮੈਂ ਛੋਟ ਜੀ ਗੱਲ ਕਰਕੇ ਉਸ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਹੋਏਗਾ, ਅਰਦਾਸ ਹੋਏਗੀ। ਸਾਡੇ ਇੱਥੇ ਸੰਤ ਬਾਬਾ ਮਾਨ ਸਿੰਘ ਜੀ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਸਾਡੇ ਭੇਵੇ ਦੀ ਧਰਤੀ ਤੇ ਚਰਨ ਪਾ ਕੇ ਇੱਕ ਕੀਰਤਨ ਕਰਦੇ ਹੋ। ਕਹਿੰਦੇ ਮਹਾਰਾਜ ਦੇ ਨੇਤਰ ਬੰਦ ਹੋ ਗਏ ਸੰਤ ਬਾਬਾ ਈਸ਼ਰ ਸਿੰਘ ਰਾਲੇ ਵਾਲਿਆਂ ਦੇ। ਤਾਂ ਦੋ ਤਿੰਨ ਮਿੰਟ ਦੇ ਬਾਅਦ ਕਹਿਣ ਲੱਗੇ, ਹਰਿਆਣਵੀ ਮਾਨਸਿਆਂ, ਭੇਵੇ ਦੀ ਧਰਤੀ ਇੱਕ ਦੋ ਕੀਰਤਨਾਂ ਨਾਲ ਉੱਥੇ ਕੁਝ ਨਹੀਂ ਬਣਨਾ, ਉੱਥੇ ਜਿੱਥੇ ਜਾ ਕੇ ਬਹਿ ਜਾਏਗਾ ਉੱਥੇ ਸਦਾ ਕੀਰਤਨ ਲੱਗੇ ਰਹਿਣਗੇ। ਅੱਜ ਉਸ ਪਾਵਨ ਪਵਿੱਤਰ ਧਰਤੀ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲਿਆਂ ਨੇ ਸੰਤ ਬਾਬਾ ਮਾਨ ਸਿੰਘ ਜੀ ਤੇ ਉਹਨਾਂ ਦੀ ਫੁਲਵਾੜੀ ਤੇ ਮਹਾਨ ਬਖਸ਼ਿਸ਼ ਕੀਤੀ, ਉਸ ਧਰਤੀ ਤੇ ਅੱਜ ਸੰਤ ਬਾਬਾ ਮਹਿੰਦਰ ਸਿੰਘ ਜੀ ਪਿਹੇਵੇ ਵਾਲੇ, ਸੰਤ ਬਾਬਾ ਅਰਜਨ ਸਿੰਘ ਜੀ ਆਲਮ ਆਲਮਪੁਰ ਵਾਲੇ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜੋਤੀ ਸਰੂਪ ਵਾਲੇ ਸੰਤ ਬਾਬਾ ਗੁਰਬਚਨ ਸਿੰਘ ਜੀ, ਗੁਰਚਰਨ ਸਿੰਘ ਪਟਿਆਲੇ ਤੋਂ, ਹੋਰ ਬੇਅੰਤ ਮਹਾਂਪੁਰਖ ਇਸ ਧਰਤੀ ਤੇ ਆਏ। ਉੱਥੇ ਸੰਤ ਬਾਬਾ ਦਰਬਾਰਾ ਸਿੰਘ ਰੋਹੀਸਰ ਵਾਲੇ ਆਏ, ਔਰ ਬੇਅੰਤ ਮਹਾਂਪੁਰਖਾਂ ਨੇ ਆਉਣਾ ਹੈ, ਕੋਈ ਲੇਟ ਹੋ ਗਿਆ। ਉੱਥੇ ਹੀ ਸਾਡੇ ਸਤਿਕਾਰਯੋਗ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਪਿਆਰੇ ਬਾਬਾ ਕਾਲਾ ਸਿੰਘ ਜੀ, ਜੋ ਬਾਬਾ ਧੰਨਾ ਭਗਤ ਦੇ ਗੁਰਦੁਆਰੇ ਤੋਂ, ਉਹ ਵੀ ਸਤਿਕਾਰਯੋਗ ਆਏ ਨੇ, ਸਾਡੇ ਕੋਲ ਆਏ ਨੇ। ਬਾਬਾ ਆ ਗਏ ਨੇ, ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ, ਉਹ ਵੀ ਪਹੁੰਚ ਗਏ ਨੇ। ਸਾਡੇ ਸੰਤ ਬਾਬਾ ਮਾਨ ਸਿੰਘ ਜੀ ਦੇ ਸਭ ਤੋਂ ਪਿਆਰੇ ਸਤਪਾਲ ਪਟਵਾਰੀ ਜੀ, ਜਿਨ੍ਹਾਂ ਨੇ ਪੈਂਤੀ ਸਾਲ ਦੇ ਕਰੀਬ ਸੰਤ ਬਾਬਾ ਮਾਨ ਸਿੰਘ ਜੀ ਦਾ ਕਦੀ ਬਚਨ ਠੁਕਰਾਇਆ ਨਹੀਂ, ਜਿੱਥੇ ਕਹਿ ਦਿੱਤਾ ਇਹ ਉਹ ਪ੍ਰੇਮੀ ਹੈ ਸਤਪਾਲ ਰਾਣਾ, ਜਦੋਂ ਬਾਬਾ ਜੀ ਨੇ ਕਹਿ ਦੇਣਾ ਕਿ ਪਟਵਾਰੀ ਤੇਰੇ ਤੋਂ ਬਿਨਾਂ ਮੈਂ ਰੋਟੀ ਨਹੀਂ ਖਾਣੀ, ਇਹ ਆਇਆ ਕਰਦਾ। ਉੱਥੇ ਸਾਡੇ ਜਿੰਨੇ ਵੀ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਸੰਤ ਬਾਬਾ ਮਾਨ ਸਿੰਘ ਜੀ ਦੀ ਸਮੂਹ ਫਲਵਾੜੀ, ਇੱਥੇ ਭਾਈ ਨਿਸ਼ਾਨ ਸਿੰਘ ਬਾਬਾ ਜੀ ਦੇ ਬ੍ਰਦਰ, ਉਹਨਾਂ ਦਾ ਪਰਿਵਾਰ ਮਾਤਾ ਪ੍ਰਕਾਸ਼ ਕੌਰ, ਜਿਨ੍ਹਾਂ ਨੇ ਇਸ ਟਰਸਟ ਦੇ ਵਿੱਚ ਬੜਾ ਵੱਡਾ ਸਹਿਯੋਗ ਪਾਇਆ। ਸਾਡੇ ਬਲੋਚਪੁਰ ਤੋਂ ਸਾਡੇ ਮਹਾਂਪੁਰਖਾਂ ਦੇ ਸਭ ਤੋਂ ਪਹਿਲੇ ਸ਼ਰਧਾਲੂ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਉਹ ਸੰਤ ਬਾਬਾ ਮਹਿੰਦਰ ਸਿੰਘ ਕਾਰ ਸੇਵਾ ਵਾਲਿਆਂ ਦੇ ਨਾਲ ਰਹਿ ਕੇ ਬੜੇ ਸੇਵਾ ਕਰਦੇ ਨੇ। ਨਾਲ ਹੀ ਸੰਤ ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਬੇਅੰਤ ਪਿਆਰੇ ਸੇਵਕ ਇੱਥੇ ਆਏ ਨੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਪੱਥਰ ਦੀ ਸੇਵਾ ਸਾਡੇ ਫੈ ਮੁਹੰਮਦ ਫੈਜ਼ਲ ਉਹ ਸੇਵਾ ਕਰ ਰਹੇ ਨੇ, ਫੌਜੀ ਮਾਰਬਲ ਵਾਲੇ। ਉੱਥੇ ਭਾਈ ਚਰਨਜੀਤ ਸਿੰਘ ਜੀ ਉਹ ਵੀ ਆਏ, ਦਿਲਬਾਗ ਸਿੰਘ ਜੀ ਆਏ, ਬਾਪੂ ਤੀਰਥ ਸਿੰਘ ਜਿਨ੍ਹਾਂ ਨੂੰ ਧੰਨੇ ਭਗਤ ਦਾ ਖਿਤਾਬ ਦਿੱਤਾ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ, ਉਹਨਾਂ ਨੂੰ ਕਿਹਾ ਬਾਪੂ ਸੌ ਕਿੱਲਾ ਜ਼ਮੀਨ ਲੈ ਲੈ ਕੈਲੀਫੋਰਨੀਆ ਦੇ ਵਿੱਚ, ਤੇਰੇ ਹੀ ਉਸ ਫਾਰਮ ਦੇ ਵਿੱਚ ਘੁੰਮਿਆ ਕਰਾਂਗੇ। ਉਹਨੇ ਇੱਕ ਤੂੰ ਟੱਸ ਤੋਂ ਮਸ ਨਾ ਕਰਕੇ ਬਾਪੂ ਤੀਰਥ ਸਿੰਘ ਨੇ ਸੌ ਕਿੱਲਾ ਅੰਗੂਰਾਂ ਦਾ ਬਾਗ ਲੈ ਲਿਆ। ਉਹਦੇ ਵਿੱਚ ਮਹਾਂਪੁਰਖ ਦੋ ਚਾਰ ਵਾਰੀ ਟਹਿਲਣ ਵਾਸਤੇ ਗਏ। ਉਹ ਪ੍ਰੇਮੀ ਸਨ ਜਿਹੜੇ ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਸਿਰ ਤੋਂ ਜਾਨ ਵਾਰਨ ਨੂੰ ਤਿਆਰ ਸਨ। ਸਾਡੇ ਸਤਿਕਾਰਯੋਗ ਭਾਈ ਮਸਤਾਨ ਸਿੰਘ ਜੀ, ਸਾਡੇ ਸਤਿਕਾਰਯੋਗ ਭਾਈ ਸਿੰਦਰ ਸਿੰਘ, ਜੋ ਸਾਡੀ ਕਾਗਜ਼ੀ ਕਾਰਵਾਈ, ਅਸੀਂ ਨਿਆਣੇ ਸੀ, ਅਸੀਂ ਨਿਆਣਿਆਂ ਦੇ ਵਿੱਚ ਹੀ ਦਿਨ ਕੱਟ ਕੇ ਆਪਣੀ ਜ਼ਿੰਦਗੀ ਬਸਰ ਕਰਦੇ ਰਹੇ, ਸਾਨੂੰ ਪਤਾ ਨਹੀਂ ਸੀ। ਮੈਂ ਉਹਨਾਂ ਸੱਜਣਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਹੋਰ ਬੇਅੰਤ ਮਹਾਂਪੁਰਖ ਗੁਰਦੇਵ ਸਿੰਘ, ਮੈਂ ਨਾਂ ਲਿਖਣਾ ਸੀ, ਮੈਂ ਛੇਤੀ ਛੇਤੀ 'ਚ ਭੁੱਲ ਗਿਆ ਸਾਰੇ। ਭਾਈ ਗੁਰਦੇਵ ਸਿੰਘ, ਉਹਨਾਂ ਦੇ ਭਤੀਜੇ, ਉਹ ਸਾਰੇ ਇਸ ਜਿਹੜਾ ਪੱਥਰ ਦੀ ਦੇਖ ਰੇਖ ਹੈ, ਉਹ ਸਾਰੇ ਠੇਕੇਦਾਰੀ ਦਾ ਕੰਮ ਉਹ ਕਰ ਰਹੇ ਨੇ। ਜਿਹੜੇ ਕੋਈ ਨਾਂ ਮੇਰੇ ਤੋਂ ਰਹਿ ਜਾਣ, ਉਹਨਾਂ ਦੇ ਨਾਂ ਲਿਖੇ ਨੇ। ਮੇਰੇ ਵਾਸਤੇ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਮਨਜਿੰਦਰ ਸਿੰਘ ਤੇ ਅਮਰਤਾ ਮਾਨ, ਜਿਨ੍ਹਾਂ ਨੇ ਆ ਜਿੰਨਾ ਸੋਨਾ ਲੱਗਿਆ ਡੇਢ ਕਰੋੜ ਦਾ, ਇਹ ਸਾਰੀ ਸੇਵਾ ਉਸ ਭੈਣ ਨੇ ਇਕੱਲੀ ਨੇ ਕੀਤੀ ਹੈ।
ਬੋਲੇ ਸੋ ਨਿਹਾਲ।
ਉਹਨੂੰ ਮਹਾਂਪੁਰਖ ਮੈਨੂੰ ਕਹਿੰਦੇ ਫੌਜੀ ਦਾ ਨਾਂ ਲੈ ਦੇ, ਫੌਜੀ ਮਾਰਬਲ ਆਇਆ, ਜਿਹੜਾ ਇਹਦਾ ਨਾਂ ਹੈ ਫੌਜੀ ਮਾਰਬਲ ਵਾਲੇ, ਇਹਨਾਂ ਦੀ ਕੰਪਨੀ ਦਾ ਨਾਂ ਹੈ, ਇਹਦਾ ਨਾਂ ਹੈ ਮੁਹੰਮਦ ਫੈਜ਼ਲ। ਤੇ ਫੈਜ਼ਲ ਉਹ ਹੁੰਦਾ ਜਿਹੜਾ ਪਿੱਛੇ ਨਹੀਂ ਹਟਦਾ, ਉਹ ਅੱਗੇ ਤੁਰਿਆ ਰਹਿੰਦਾ ਹੈ। ਤੇ ਇਸ ਕਰਕੇ ਜਿੰਨੇ ਵੀ ਮੀਡੀਏ ਵਾਲੇ ਆਏ ਨੇ, ਭਾਈ ਚਰਨਜੀਤ ਸਿੰਘ ਚੰਡੀਗੜ੍ਹ ਤੋਂ ਆਏ, ਪਲੇਟ ਪਿੱਛੇ ਲੱਗੀ ਹੈ ਸਾਡੇ ਆ ਮੁਹੰਮਦ ਫੈਜ਼ਲ ਤੇ ਆਇਆ ਹੈ। ਇੱਥੇ ਜੱਸੀ ਮੁਹੰਮਦ।